ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਕਾਲਚੱਕਰ, ਜਿਸ ਨੂੰ ਲਿਖਿਆ ਹੈ ਡਾਕਟਰ ਗੁਰਤੇਜ ਸਿੰਘ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਸਤਿ ਸ੍ਰੀ ਅਕਾਲ ਵੀਰ ਜੀ, ਤੁਸੀਂ ਤਾਂ ਸਾਨੂੰ ਭੁੱਲ ਹੀ ਗਏ ਹੋ। ਮੇਰੇ ਉੱਜੜ ਰਹੇ ਘਰ ਦੀ ਸਾਰ ਹੀ ਨਹੀਂ ਲੈਂਦੇ। ਮਜਬੂਰੀਆਂ ਨੇ ਮੈਨੂੰ ਹਰਾ ਛੱਡਿਆ ਏ। ਜਰਨੈਲ ਸਿੰਘ ਦੀ ਵੱਡੀ ਭੈਣ ਜਗਰੂਪ ਕੌਰ ਦੇ ਉਦਾਸੀ ਭਰੇ ਬੋਲ ਮੋਬਾਈਲ ਫੋਨ ਰਾਹੀਂ ਸ਼ਾਂਤ ਕਮਰੇ ਵਿੱਚ ਗੂੰਜ ਰਹੇ ਸਨ। ਜਰਨੈਲ ਨੇ ਹੈਰਾਨ ਹੁੰਦਿਆਂ ਪੁੱਛਿਆ, ਕੀ ਗੱਲ ਹੋ ਗਈ ਭੈਣੇ? ਲੋਹੜੀ ਮੌਕੇ ਤਾਂ ਮੈਂ ਤੇਰੇ ਕੋਲ ਆ ਕੇ ਗਿਆ ਸੀ। ਉਦੋਂ ਤੂੰ ਬੇਚੈਨ ਜ਼ਰੂਰ ਸੀ, ਪਰ ਬਾਕੀ ਸਭ ਕੁਝ ਤਾਂ ਠੀਕ ਲੱਗਦਾ ਸੀ। ਉਂਝ ਸਭ ਕੁਝ ਹੈ ਤਾਂ ਤੇਰੇ ਘਰੇ ਠੀਕ, ਦੁੱਧ ਪੁੱਤ ਸੁੱਖ ਨਾਲ। ਕੀ ਦੱਸਾਂ, ਆਹ ਔਲਾਦ ਦੇ ਤਾਂ ਦੁੱਖਾਂ ਨੇ ਮੇਰੀ ਮੱਤ ਮਾਰ ਛੱਡੀ ਹੈ। ਕਿਤੋਂ ਵੀ ਸੁੱਖ ਦਾ ਸਾਹ ਨਹੀਂ ਲੈਣ ਦਿੰਦੀ। ਜਗਰੂਪ ਕੌਰ ਨੇ ਘਰ-ਘਰ ਲੱਗੀ ਅੱਗ ਨੂੰ ਬਿਆਨਦਿਆਂ ਕਿਹਾ, ਭੈਣੇ, ਔਲਾਦ ਤਾਂ ਤੇਰੀ ਸੁੱਖੀ ਸਾਂਦੀ ਵੱਸਦੀ ਹੈ, ਉਹਨਾਂ ਨੂੰ ਹੁਣ ਕੀ ਦਿੱਕਤ ਹੋ ਗਈ? ਜਰਨੈਲ ਸਿੰਘ ਨੇ ਆਪਣੀ ਗੱਲ ਪੂਰੀ ਕੀਤੀ। ਕਾਹਦੀ ਸੁੱਖੀ ਸਾਂਦੀ ਆ ਵੀਰ ਜੀ, ਆਹ ਬਲਰਾਜ ਨੇ ਤਾਂ ਸਾਡੇ ਨੱਕ ਵਿੱਚ ਦਮ ਕਰ ਛੱਡਿਆ। ਉਸ ਦੀਆਂ ਹਰਕਤਾਂ ਨੇ ਸਾਰੇ ਪਿੰਡ ਵਿੱਚ ਥੂ-ਥੂ ਕਰਾ ਛੱਡੀ ਹੈ। ਮੇਰੇ ਹੱਸਦੇ ਵਸਦੇ ਘਰ ਨੂੰ ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ। ਜਗਰੂਪ ਕੌਰ ਨੇ ਆਪਣੇ ਬਿਖਰੇ ਹੋਏ ਘਰ ਦੀ ਦੋਸ਼ੀ ਲੋਕਾਂ ਨੂੰ ਠਹਿਰਾਉਂਦਿਆਂ ਆਖਿਆ। ਜਰਨੈਲ ਸਿੰਘ ਨੇ ਆਪਣੀ ਭੈਣ ਨੂੰ ਧਰਵਾਸ ਦਿੰਦਿਆਂ ਕਿਹਾ, ਕੋਈ ਗੱਲ ਨਹੀਂ ਭੈਣੇ, ਤੂੰ ਘਬਰਾ ਨਾ। ਅਸੀਂ ਜਿੰਨੇ ਜੋਗੇ ਹੈਗੇ ਆਂ, ਤੇਰੇ ਨਾਲ ਆਂ। ਮੈਂ ਕੱਲ੍ਹ ਸਾਝਰੇ ਹੀ ਆਵਾਂਗਾ ਤੇਰੇ ਕੋਲ। ਇਹ ਆਖ ਜਰਨੈਲ ਸਿੰਘ ਨੇ ਫੋਨ ਕੱਟ ਦਿੱਤਾ। ਇਹ ਸਭ ਕੁਝ ਦੇਖ ਕੇ ਜਰਨੈਲ ਦੀ ਪਤਨੀ ਨੇ ਫਿਕਰਮੰਦੀ ਜ਼ਾਹਿਰ ਕਰਦਿਆਂ ਪੁੱਛਿਆ, ਕੀ ਗੱਲ ਹੋ ਗਈ? ਬੜੇ ਪਰੇਸ਼ਾਨ ਹੋ? ਜਗਰੂਪ ਵੀ ਬੇਚੈਨ ਮਾਲੂਮ ਹੁੰਦੀ ਸੀ। ਸਭ ਠੀਕ ਤਾਂ ਹੈ? ਜਰਨੈਲ ਸਿੰਘ ਨੇ ਆਪਣੇ ਪੋਤੇ ਦੇ ਸਿਰ ਤੇ ਹੱਥ ਫੇਰਦਿਆਂ ਦੁਚਿੱਤੀ ਵਿੱਚ ਆਪਣੇ ਬੁੱਲ੍ਹ ਟੁੱਕਦਿਆਂ ਆਖਿਆ, ਭਾਗਮਾਨੇ, ਕਾਲ ਬੜਾ ਹੀ ਬਲਵਾਨ ਹੈ। ਇਸ ਦਾ ਚੱਕਰ ਘੁੰਮਦੇ ਹੀ ਬਹੁਤ ਕੁਝ ਤੁਰਤ-ਫੁਰਤ ਬਦਲ ਜਾਂਦਾ ਹੈ। ਸਦਾ ਸਾਰਾ ਕੁਝ ਇੱਕੋ ਜਿਹਾ ਨਹੀਂ ਰਹਿੰਦਾ। ਲੱਗਦਾ ਸਮੇਂ ਨੇ ਆਪਣਾ ਰੰਗ ਵਿਖਾ ਦਿੱਤਾ ਹੈ। ਜਿਹੜੀ ਜਗਰੂਪ ਸਾਡੇ ਸਾਰਿਆਂ ਵਿੱਚੋਂ ਸੌਖੀ ਸੀ, ਉਹ ਅੱਜ ਸਭਨਾਂ ਤੇ ਔਖੀ ਜਾਪਦੀ ਹੈ ਮੈਨੂੰ। ਜਰਨੈਲ ਸਿੰਘ ਦੀ ਪਤਨੀ ਨੇ ਉਸ ਦੀ ਗੱਲ ਨੂੰ ਅਣਗੌਲਿਆ ਕਰਦਿਆਂ ਕਿਹਾ, ਲੈ, ਔਖੀ ਵਾਲੀ ਕੀ ਗੱਲ? 20 ਕਿੱਲਿਆਂ ਦਾ ਟੱਕ ਸੜਕ ਤੇ ਲੱਗਦਾ। ਛੋਟਾ ਮੁੰਡਾ ਕੈਨੇਡਾ ਬੈਠਾ ਤੇ ਉੱਥੇ ਪੱਕਾ ਹੋ ਗਿਆ ਤੇ ਇਹਨਾਂ ਸਾਰਿਆਂ ਦੀ ਜੂਨ ਸੁਧਰ ਜਾਊ।
ਉਸ ਮੁੰਡੇ ਦੀ ਜ਼ਨਾਨੀ ਜਗਰੂਪ ਦੀ ਆਗਿਆਕਾਰ ਹੈ, ਜਿਸ ਦਾ ਉਹ ਪਲ ਦਾ ਵਸਾਹ ਨਹੀਂ ਕਰਦੀ। ਵੱਡਾ ਲੜਕਾ ਬਲਰਾਜ ਇੱਥੇ ਹੀ ਸਰਕਾਰੀ ਨੌਕਰੀ ਹੈ। ਇੰਨਾ ਹੁੰਦੇ ਹੋਏ ਵੀ ਉਹ ਔਖੀ ਹੈ ਤਾਂ ਰੱਬ ਹੀ ਲੈਣ ਆਇਆ ਇਹਨਾਂ ਨੂੰ। ਜਰਨੈਲ ਸਿੰਘ ਦੀ ਬੇਚੈਨੀ ਵਧਦੀ ਜਾ ਰਹੀ ਸੀ। ਕਮਰੇ ਵਿੱਚ ਮੱਧਮ ਰੌਸ਼ਨੀ ਕਾਰਨ ਪਈਆਂ ਵਸਤਾਂ ਤੋਂ ਉਸ ਨੂੰ ਅਜੀਬ ਜਿਹਾ ਭੈਅ ਆਉਣ ਲੱਗਦਾ ਤੇ ਉਹ ਉੱਚੀ-ਉੱਚੀ ਵਾਖਰੂ-ਵਾਖਰੂ ਕਰਨ ਲੱਗ ਪੈਂਦਾ। ਉਸ ਦੀ ਪਤਨੀ ਨੇ ਰਾਤ ਨੂੰ ਕਈ ਵਾਰ ਉਸ ਨੂੰ ਪੁੱਛਿਆ ਤਾਂ ਉਹ ਠੀਕ ਆਖ ਕੇ ਮੂੰਹ 'ਤੇ ਕੱਪੜਾ ਲੈ ਲੈਂਦਾ। ਕੁਝ ਦੇਰ ਬਾਅਦ ਫੇਰ ਉਹੀ ਗੱਲ। ਅਗਲੀ ਸਵੇਰ ਮੂੰਹ ਹਨੇਰੇ ਹੀ ਸਾਈਕਲ 'ਤੇ ਜਰਨੈਲ ਸਿੰਘ ਆਪਣੀ ਭੈਣ ਦੇ ਘਰ ਵੱਲ ਨੂੰ ਤੁਰ ਪਿਆ। ਚਿੰਤਾ ਵਿੱਚ ਸਾਰੀ ਰਾਤ ਉਸ ਦੀ ਅੱਖ ਨਹੀਂ ਲੱਗੀ। ਰਸਤੇ ਵਿੱਚ ਅੱਪਣੀਆਂ ਬਣਾਉਂਦਾ, ਢਾਉਂਦਾ ਅਤੇ ਜਗਰੂਪ ਕੌਰ ਦੇ ਪਰਿਵਾਰ ਦੀ ਸੁੱਖ ਮੰਗਦਾ ਹੋਇਆ ਉਸ ਦੇ ਘਰ ਪਹੁੰਚ ਗਿਆ। ਉਸ ਦਾ ਜੀਜਾ ਖੁਰਲੀ ਵਿੱਚ ਹੱਥ ਮਾਰ ਰਿਹਾ ਸੀ। ਜਗਰੂਪ ਚੌਂਕੇ ਕੋਲ ਪੀੜ੍ਹੀ 'ਤੇ ਬੈਠੀ ਸੀ। ਜਰਨੈਲ ਨੂੰ ਦੇਖ ਕੇ ਉਸ ਦੀਆਂ ਉਦਾਸ ਅੱਖਾਂ ਵਿੱਚ ਜਦ ਚੰਦ ਪਲਾਂ ਲਈ ਚਮਕ ਆ ਗਈ। ਫਿਰ ਉਦਾਸੀ ਦੀ ਚਾਦਰ ਫੈਲ ਗਈ। ਵਿਹੜੇ ਵਿੱਚ ਮੰਜੀ 'ਤੇ ਬੈਠਦਿਆਂ ਜਰਨੈਲ ਨੇ ਆਪਣੇ ਜੀਜੇ ਨਾਲ ਹੱਥ ਮਿਲਾਇਆ, ਜੋ ਅੱਜ ਬੇਜਾਨ ਜਿਹਾ ਜਾਪ ਰਿਹਾ ਸੀ। ਜਰਨੈਲ ਸਿੰਘ ਨੇ ਆਪਣੀ ਭੈਣ ਦੇ ਹੱਥੋਂ ਪਾਣੀ ਦਾ ਗਲਾਸ ਫੜਿਆ ਤੇ ਉਸ ਦੀ ਗੋਡੀਂ ਹੱਥ ਲਾਉਂਦਿਆਂ ਜ਼ਰਾ ਕੁ ਨੀਵਾਂ ਹੋਇਆ। ਜਗਰੂਪ ਕੌਰ ਨੇ ਜਰਨੈਲ ਸਿੰਘ ਤੋਂ ਉਸ ਦੇ ਘਰ ਦੀ ਸੁੱਖ-ਸਾਂਦ ਪੁੱਛੀ। ਉਂਝ ਜਰਨੈਲ ਸਿੰਘ ਦੇ ਘਰ ਦੇ ਹਾਲਾਤ ਵੀ ਉਹਨਾਂ ਤੋਂ ਲੁਕੇ ਹੋਏ ਨਹੀਂ ਸਨ। ਉਸ ਦੀ ਪਤਨੀ ਨੂੰ ਕੈਂਸਰ ਹੋਣ ਕਰਕੇ ਉਸ ਦੀ ਕਾਫ਼ੀ ਜ਼ਮੀਨ ਵਿਕ ਗਈ ਸੀ ਅਤੇ ਬਾਕੀ ਬਚੀ ਜ਼ਮੀਨ ਕਿਸੇ ਕੋਲ ਗਹਿਣੇ ਪਈ ਸੀ। ਫਿਰ ਵੀ ਉਹ ਜ਼ਿੰਦਾਦਿਲੀ ਨਾਲ ਜ਼ਿੰਦਗੀ ਬਸਰ ਕਰ ਰਿਹਾ ਹੈ ਤੇ ਹਰ ਕਿਸੇ ਦਾ ਦੁੱਖ-ਸੁੱਖ ਵਿੱਚ ਸ਼ਰੀਕ ਵੀ ਹੁੰਦਾ ਹੈ। ਚਾਹ ਪੀਂਦੇ-ਪੀਂਦੇ ਜਰਨੈਲ ਚੁਫੇਰੇ ਨਜ਼ਰ ਘੁਮਾ ਰਿਹਾ ਸੀ। ਉਹਨਾਂ ਦਾ ਸੁੰਨਾ-ਸੁੰਨਾ ਪਿਆ ਐਡਾ ਵੱਡਾ ਘਰ ਉਹਨਾਂ ਨੂੰ ਖਾਣ ਨੂੰ ਆ ਰਿਹਾ ਸੀ। ਚਾਹ ਖ਼ਤਮ ਕਰਕੇ ਉਘੜ-ਦੁਘੜੀ ਦਾੜ੍ਹੀ 'ਤੇ ਹੱਥ ਫੇਰਦਿਆਂ ਉਸਨੇ ਪੁੱਛਿਆ, "ਭੈਣੇ, ਘਰੇ ਕੋਈ ਵੀ ਨਹੀਂ ਦਿਸਦਾ, ਬਾਲ-ਬੱਚੇ ਕਿੱਥੇ ਨੇ? ਬਲਰਾਜ ਵੀ ਨਹੀਂ ਦਿਸਦਾ।" ਇਹ ਸੁਣ ਕੇ ਉਹ ਦੋਵੇਂ ਜੀਅ ਫਿੱਸ ਪਏ। ਦਿਲ ਦੇ ਦੱਬੇ ਹੋਏ ਦਰਦ ਅੱਖਾਂ ਵਿੱਚੋਂ ਵਹਿ ਤੁਰੇ। ਕਾਫ਼ੀ ਦੇਰ ਤੱਕ ਉਹ ਕੁਝ ਨਾ ਬੋਲੇ ਤੇ ਸਿਰਫ਼ ਅੱਖਾਂ ਹੀ ਰਾਹੀਂ ਦੱਸਿਆ। ਇਹ ਸਭ ਦੇਖ ਕੇ ਜਰਨੈਲ ਦਾ ਵੀ ਗਲਾ ਭਰ ਆਇਆ। ਜਰਨੈਲ ਨੇ ਜਗਰੂਪ ਕੌਰ ਦਾ ਮੋਢਾ ਹਿਲਾਉਂਦਿਆਂ ਕਿਹਾ, "ਬੱਸ ਭੈਣੇ ਬੱਸ, ਗੱਲ ਤਾਂ ਦੱਸ ਕੀ ਹੋਈ?" "ਆਹ 10 ਦਿਨ ਪਹਿਲਾਂ ਹੀ ਬਲਰਾਜ ਦੇ ਸਹੁਰੇ ਉਸਦੀ ਪਤਨੀ ਅਤੇ ਬੱਚਿਆਂ ਨੂੰ ਲੈ ਕੇ ਗਏ। ਅੱਜ ਉਹ ਸਮਾਨ ਚੁੱਕਣ ਆਉਣਗੇ। ਉਹ ਹੋਰ ਕਰਦੇ ਕੀ ਵਿਚਾਰੇ? ਇਸ ਨਲਾਇਕ ਨੇ ਉਹਨਾਂ ਦੀ ਧੀ ਅਤੇ ਬੱਚਿਆਂ ਦੀ ਜ਼ਿੰਦਗੀ ਨਰਕ ਬਣਾ ਦਿੱਤੀ। ਨੌਕਰੀ 'ਚੋਂ ਇਸ ਨੂੰ ਕੱਢ ਦਿੱਤਾ ਸੀ। ਲੋਕਾਂ ਪਿੱਛੇ ਲੱਗ ਕੇ ਘਪਲੇ ਕਰਦਾ ਸੀ। ਅਸੀਂ ਸਾਰਿਆਂ ਨੇ ਕਿੰਨੀ ਵਾਰ ਅਫ਼ਸਰਾਂ ਦੀਆਂ ਮਿੰਨਤਾਂ ਕਰਕੇ ਇਸ ਨੂੰ ਨੌਕਰੀ 'ਤੇ ਬਹਾਲ ਕਰਵਾਇਆ।
ਇਸ ਦੇ ਛੋਟੇ ਭਰਾ ਨੇ ਤਾਂ ਘਪਲਿਆਂ ਦਾ ਹਰਜਾਨਾ ਵੀ ਆਪਣੀ ਹੱਡ ਭੰਨਵੀਂ ਕਮਾਈ ਵਿੱਚੋਂ ਭਰ ਦਿੱਤਾ ਸੀ। ਪਰ ਇਹ ਬੰਦਾ ਤਾਨ ਵੀ ਨਾ ਬਣਿਆ। ਸਗੋਂ ਦਾਰੂ ਪੀ ਕੇ ਦਫ਼ਤਰ ਜਾਂਦਾ ਸੀ, ਉੱਥੇ ਸਟਾਫ਼ ਅਤੇ ਲੋਕਾਂ ਨਾਲ ਬਦਤਮੀਜ਼ੀ ਕਰਦਾ ਸੀ। ਜਗਰੂਪ ਨੇ ਦੱਬੀ ਆਵਾਜ਼ ਵਿੱਚ ਦੱਸਿਆ। ਭੈਣੇ, ਇੰਨਾ ਕੁਝ ਹੋ ਗਿਆ, ਤੂੰ ਕਿਸੇ ਗੱਲ ਦੀ ਭਿਣਕ ਨਹੀਂ ਪੈਣ ਦਿੱਤੀ। ਇੱਕ ਵਾਰ ਗੱਲ ਤਾਂ ਕਰਦੀ, ਕੋਈ ਨਾ ਕੋਈ ਹੱਲ ਕੱਢ ਲੈਂਦੇ। ਜਰਨੈਲ ਸਿੰਘ ਨੇ ਆਤਮ-ਵਿਸ਼ਵਾਸ ਨਾਲ ਸ਼ਿਕਵਾ ਕਰਦਿਆਂ ਕਿਹਾ। ਮੇਰੇ ਤੋਂ ਕਿਹੜਾ ਤੇਰੇ ਘਰ ਦੀ ਹਾਲਤ ਲੁਕੀ ਆ ਵੀਰਾ। ਮੈਂ ਸੋਚਿਆ ਕਿਉਂ ਤੈਨੂੰ ਪਰੇਸ਼ਾਨ ਕਰਾਂ। ਤੂੰ ਕਿਹੜਾ ਘਰੋਂ ਸੌਖਾ ਐਂ। ਦਾਰੂ ਪੀ ਕੇ ਤਾਂ ਉਸਨੂੰ ਹੋਸ਼ ਨਹੀਂ ਰਹਿੰਦੀ। ਆਹ ਚਿੱਟੇ ਨੂੰ ਵੀ ਉਹ ਮੂੰਹ ਮਾਰਨ ਲੱਗ ਪਿਆ ਹੁਣ ਤਾਂ। ਹਰ ਵੇਲੇ ਮਨ ਨੂੰ ਧੁੜਕੂ ਲੱਗ ਰਹਿੰਦਾ ਕਿ ਹੁਣ ਵੀ ਕਿਸੇ ਨਾਲ ਲੜ ਕੇ ਨਾ ਆ ਜਾਵੇ, ਕਿਸੇ ਤੋਂ ਸਿਰ ਪੜਵਾ ਕੇ ਨਾ ਆ ਜਾਵੇ। ਲਹੂ ਪੀ ਰੱਖਿਆ ਮੇਰਾ ਤਾਂ। ਜਰਨੈਲ ਦੇ ਜੀਜੇ ਨੇ ਮੱਥਾ ਫੜਦਿਆਂ ਆਖਿਆ। ਹੋਰ ਕੀ ਜਰਨੈਲ ਵੀਰ ਜੀ, ਧੱਕੇ ਤਾਂ ਆਪ ਉਹ ਬਾਹਰ ਖਾਂਦਾ ਤੇ ਦੋਸ਼ ਆਪਣੀ ਘਰਵਾਲੀ ਦੇ ਸਿਰ ਮੜ੍ਹਦਾ ਕਿ ਮੈਨੂੰ ਇਹਦੇ ਚਾਲ ਚੱਲਣ 'ਤੇ ਸ਼ੱਕ ਐ। ਉਹ ਵਿਚਾਰੀ ਤਾਂ ਘਰੋਂ ਬਾਹਰ ਪੈਰ ਨਹੀਂ ਪਾਉਂਦੀ। ਬੱਚਿਆਂ ਨੂੰ ਵੀ ਸਕੂਲੋਂ ਤੇਰਾ ਜੀਜਾ ਜੀ ਲਿਆਉਂਦੇ ਨੇ। ਫਿਰ ਮੈਂ ਕਿਵੇਂ ਉਸਨੂੰ ਮਾੜੀ ਆਖਾਂ? ਬਲਰਾਜ ਦੇ ਚਾਲ ਚੱਲਣ ਨੇ ਤਾਂ ਸਾਰੇ ਪਿੰਡ ਵਿੱਚ ਸਾਡੀ ਸਿਰ ਵਿੱਚ ਸਵਾਹ ਪਾ ਛੱਡੀ ਐ। ਕਮਬਖ਼ਤ ਨੇ ਕਿਤੇ ਸਾਨੂੰ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ। ਤੇਰੇ ਜੀਜਾ ਜੀ ਨੂੰ ਲੋਕ ਸਲਾਮਾਂ ਕਰਦੇ ਨੇ, ਪਰ ਇਸ ਨਲਾਇਕ ਛੋਹਰ ਨੇ ਸਾਨੂੰ ਕੱਖੋਂ ਹੌਲੇ ਕਰ ਦਿੱਤਾ। ਇਹ ਕਹਿੰਦਿਆਂ ਜਗਰੂਪ ਕੌਰ ਨੇ ਚੁੰਨੀ ਨਾਲ ਆਪਣੀਆਂ ਅੱਖਾਂ ਪੂੰਝੀਆਂ। ਭੈਣੇ, ਰੱਜ ਨੂੰ ਚੱਜ ਹੋਇਆ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ। ਛੋਟੇ ਨੇ ਆਪੇ ਬਾਹਰ ਸੈੱਟ ਹੋ ਜਾਣਾ ਸੀ। ਹੁਣ ਪਤਾ ਨਹੀਂ ਕੀ ਹੋਊ, ਰੱਬ ਜਾਣੇ। ਜਰਨੈਲ ਨੇ ਹਉਕਾ ਲੈਂਦਾ ਕਿਹਾ। ਹੋਰ ਭਰਾਵਾ, ਸਾਡਾ ਵਧੀਆ ਗੁਜ਼ਾਰਾ ਚੱਲਣ ਲੱਗ ਪਿਆ ਸੀ। ਹੌਲੀ-ਹੌਲੀ ਆਪਣੀ ਗਹਿਣੇ ਪਈ ਜ਼ਮੀਨ ਛੁਡਾ ਲੈਣੀ ਸੀ, ਜੋ ਛੋਟੇ ਨੂੰ ਬਾਹਰ ਭੇਜਣ ਵੇਲੇ ਗਿਰਵੀ ਰੱਖੀ ਸੀ। ਪਰ ਇਸ ਨੇ ਤਾਂ ਬਚੀ ਨੂੰ ਵੀ ਵਾਢਾ ਧਰ ਲਿਆ। ਆਪਣਾ ਹਿੱਸਾ ਨਾਂ ਕਰਾਉਣ ਲਈ ਇਸ ਨੇ ਤਾਂ ਆਪਣੇ ਬਾਪ ਦੀ ਚਿੱਟੀ ਦਾੜ੍ਹੀ ਨੂੰ ਵੀ ਹੱਥ ਪਾ ਲਿਆ ਸੀ। ਮੇਰੇ ਨਾਲ ਤਾਂ ਬਥੇਰੀ ਵਾਰ ਲੱਤੋ-ਲੱਤੀ ਹੋਇਆ, ਅਖੇ ਤੂੰ ਮੇਰੇ ਪਿਓ ਦੇ ਕੰਨ ਭਰਦੀ ਐਂ। ਇਸ ਕਰਕੇ ਬੁੜ੍ਹਾ ਜ਼ਮੀਨ 'ਤੇ ਸੱਪ ਵਾਂਗੂੰ ਕੁਰਲੀ ਮਾਰੀ ਬੈਠਾ। ਕੁਝ ਤਾਂ ਇਹ ਹਜ਼ਮ ਵੀ ਕਰ ਗਿਆ ਧੱਕੇ ਨਾਲ ਸਾਡੇ ਤੋਂ ਦਸਤਖ਼ਤ ਕਰਵਾ ਕੇ। ਕੁਝ ਇਹਦੇ ਸਹੁਰੇ ਆਪਣੀ ਧੀ ਦਾ ਹਿੱਸਾ ਲੈ ਜਾਣਗੇ। ਉਹ ਬਾਹਰ ਬੈਠਾ ਪਰਦੇਸੀ ਘਰ-ਬਾਰ ਦਾ ਖਰਚਾ ਚਲਾ ਰਿਹਾ ਹੈ ਤੇ ਆਹ ਘਰੇ ਬੈਠ ਕੇ ਸਾਡੀ ਹੀਰੇ ਵਰਗੀ ਜ਼ਮੀਨ ਅਤੇ ਇੱਜ਼ਤ ਦਾ ਫਲੂਦ ਕਰ ਰਿਹਾ ਹੈ।
ਅਜੇ ਕੱਲ੍ਹ ਹੀ ਨਿੱਕੀ ਦਾ ਸਹੁਰਾ ਚੜ੍ਹਾਈ ਕਰ ਗਿਆ ਹੈ। ਉਹਨਾਂ ਕੁੜਮ ਦਾ ਬਲਾਣ ਕੱਢਿਆ ਸੀ। ਹੁਣ ਜੇ ਉਹਨਾਂ ਬਬਾਣ ਕੱਢਿਆ ਤਾਂ ਵੱਡਾ ਵੀ ਕਰਨਗੇ। 50-60 ਹਜ਼ਾਰ ਦਾ ਖ਼ਰਚਾ ਸਿਰ 'ਤੇ ਹੈ। ਖਾਲੀ ਹੱਥ ਜਾਂਦੇ ਵੀ ਚੰਗੇ ਨਹੀਂ ਲੱਗਦੇ। ਹੁਣ ਕੁਝ ਤਾਂ ਹੀਲਾ-ਵਸੀਲਾ ਕਰਨਾ ਹੀ ਪਊਗਾ ਸਾਨੂੰ। ਆਹ ਫਾਲਤੂ ਦੀਆਂ ਰਸਮਾਂ ਨੇ ਲੋਕ ਕਰਜ਼ਾਈ ਕਰ ਦਿੱਤੇ ਨੇ। ਲੋਕ ਨਾ ਚਾਹੁੰਦਿਆਂ ਹੋਇਆਂ ਵੀ ਅੱਡੀਆਂ ਚੁੱਕ-ਚੁੱਕ ਕੇ ਫਾਹਾ ਲੈਂਦੇ ਨੇ। ਦੂਜਾ ਅੱਜ-ਕੱਲ੍ਹ ਦੇ ਜਵਾਕ ਡੱਕਾ ਦੂਹਰਾ ਨਹੀਂ ਕਰਦੇ। ਜਰਨੈਲ ਦੇ ਜੀਜੇ ਨੇ ਸਮਾਜਿਕ ਫ਼ਿਕਰਮੰਦੀ ਜ਼ਾਹਰ ਕਰਦਿਆਂ ਕਿਹਾ। ਜਰਨੈਲ ਨੇ ਉਸ ਦੀ ਗੱਲ ਟੋਕਦਿਆਂ ਆਖਿਆ, "ਸਾਡੇ ਪਿੰਡ ਦਾ ਸਰਪੰਚ ਇੱਕ ਦਿਨ ਅਖ਼ਬਾਰ ਪੜ੍ਹਦਾ ਸੀ। ਪਤਾ ਨਹੀਂ ਕਿਹੜੇ ਪਿੰਡ ਦੀ ਗੱਲ ਦੱਸਦਾ ਸੀ ਕਿ ਉੱਥੋਂ ਦੀ ਪੰਚਾਇਤ ਨੇ ਮਤਾ ਪਾ ਕੇ ਬਜ਼ੁਰਗ ਮਰੇ 'ਤੇ ਜਲੇਬੀਆਂ ਪਕਾਉਣ ਤੇ ਵਿਆਹ ਵੇਲੇ ਜ਼ਿਆਦਾ ਬਰਾਤ ਲਿਆਉਣ 'ਤੇ ਪਾਬੰਦੀ ਲਾਈ ਹੋਈ ਹੈ। ਹਾਂ ਸੱਚ ਭੈਣੇ, ਛੋਟੀ ਨੂੰਹ ਪੇਕੇ ਗਈ ਹੈ?" "ਕਾਹਨੂੰ ਵੀਰਾ, ਝੱਗਾ ਚੁੱਕਿਆ ਢਿੱਡ ਤਾਂ ਆਪਣਾ ਹੀ ਨੰਗਾ ਹੁੰਦਾ ਹੈ। ਕੀ ਦੱਸਾਂ, ਉਹ ਤਾਂ ਸ਼ਹਿਰ ਆਪਣੇ ਪੇਕਿਆਂ ਦੇ ਨਜ਼ਦੀਕ ਰਹਿੰਦੀ ਹੈ। ਬੱਚਿਆਂ ਦਾ ਸਕੂਲ ਵੀ ਨੇੜੇ ਹੈ। ਮਜਬੂਰੀ ਵੱਸ ਉਸਨੂੰ ਉੱਥੇ ਭੇਜਣਾ ਪਿਆ, ਨਹੀਂ ਤਾਂ ਉਹਨਾਂ ਬਿਨਾਂ ਸਾਡਾ ਪਲ ਵੀ ਨਹੀਂ ਨਿਕਲਦਾ। ਇਹ ਨਲਾਇਕ ਇੱਥੇ ਉਸਦੀ ਇੱਜ਼ਤ ਤਕਾਉਣ ਲੱਗ ਪਿਆ ਸੀ, ਇਸ ਕਰਕੇ ਭੇਜ ਦਿੱਤਾ।" ਹਾਏ ਓਏ ਮੇਰਿਆ ਰੱਬਾ! ਜਰਨੈਲ ਨੇ ਮੱਥੇ 'ਤੇ ਹੱਥ ਮਾਰਿਆ। "ਹੁਣ ਦੱਸ ਵੀਰਾ, ਅਸੀਂ ਕੀ ਕਰੀਏ? ਕਿਹੜੇ ਖੂਹ 'ਚ ਜਾ ਮਰੀਏ? ਇਸ ਨੇ ਤਾਂ ਸਾਡੇ ਸਿਰ ਸੁਆਹ ਪਾ ਦਿੱਤੀ ਹੈ। ਬੁਢਾਪਾ ਸਾਡਾ ਰੋਲ ਕੇ ਰੱਖ ਦਿੱਤਾ ਹੈ। ਸੋਚਿਆ ਸੀ ਅਸੀਂ ਆਪਣੀ ਜ਼ਿੰਮੇਵਾਰੀਆਂ ਨਿਭਾ ਦਿੱਤੀਆਂ ਨੇ ਤੇ ਇਹ ਦੋਵੇਂ ਭਰਾ ਆਪਣੇ ਕਾਰ-ਵਿਹਾਰਾਂ 'ਤੇ ਹੋ ਗਏ ਨੇ। ਬਚਿਆ ਸਮਾਂ ਅਸੀਂ ਪੋਤੇ-ਪੋਤੀਆਂ ਨਾਲ ਹੱਸ-ਖੇਡ ਕੇ ਕੱਢ ਲਵਾਂਗੇ। ਪਰ ਮਾੜੀ ਕਿਸਮਤ, ਮੈਂ ਇੱਥੇ ਪਿੰਡ ਰਹਿੰਦੀ ਹਾਂ ਤੇ ਉਸ ਜਮਦੂਤ ਨੂੰ ਸੰਭਾਲਦੀ ਹਾਂ, ਉਸ ਨੂੰ ਰੋਟੀ ਥੱਪ ਕੇ ਖਵਾਉਂਦੀ ਹਾਂ। ਇਹ ਸ਼ਹਿਰ ਛੋਟੀ ਨੂੰਹ ਕੋਲ ਜਾਂਦੇ ਨੇ। ਉਸਦੇ ਪੇਕੇ ਵੀ ਹੁਣ ਕਿੰਨਾ ਕੁ ਚਿਰ ਉਸਨੂੰ ਆਪਣੇ ਕੋਲ ਬਿਠਾਈ ਰੱਖਦੇ। ਉਹਨਾਂ ਨੇ ਛੋਟੇ ਨਾਲ ਗੱਲ ਕਰਕੇ ਉਸਨੂੰ ਸ਼ਹਿਰ ਵਿੱਚ ਮਕਾਨ ਲੈ ਕੇ ਦੇ ਦਿੱਤਾ, ਜਿੱਥੇ ਵਿਚਾਰੀ ਇਹ ਛੋਟੇ ਦੇ ਕੈਨੇਡਾ ਤੋਂ ਆਉਣ ਦੀ ਉਡੀਕ ਵਿੱਚ ਸਮਾਂ ਕੱਟ ਰਹੀ ਹੈ। ਸਾਡਾ ਦੋਵਾਂ ਦਾ ਪਤਾ ਨਹੀਂ ਕਿੰਨਾ ਸਮਾਂ ਹੋਰ ਹੈ। ਸਾਡੇ ਮਗਰੋਂ ਇਸ ਨਲਾਇਕ ਬਲਰਾਜ ਦਾ ਕੀ ਬਣੂਗਾ? ਕੀ ਇਹ ਸਾਰੀ ਉਮਰ ਇੰਜ ਹੀ ਧੱਕੇ ਖਾਂਦਾ ਰਹੂਗਾ? ਹੁਣ ਇਸ ਤੋਂ ਵੀ ਜ਼ਿਆਦਾ ਛੋਟੇ ਦਾ ਫ਼ਿਕਰ ਵੱਢ-ਵੱਢ ਖਾਂਦਾ ਸਾਨੂੰ। ਕਦੋਂ ਆ ਕੇ ਮਾਂ ਦੀਆਂ ਆਂਦਰਾਂ ਠਾਰੂਗਾ ਅਤੇ ਗਹਿਣੇ ਪਿਆ ਬੱਚਿਆਂ ਦਾ ਭਵਿੱਖ ਕਦੋਂ ਛੁਡਾਵੇਗਾ?"
ਹੋਰ ਪਤਾ ਨਹੀਂ ਕਿੰਨੇ ਕੁ ਸਵਾਲ ਹਨ ਜਿਹੜੇ ਸਾਨੂੰ ਦੋਵਾਂ ਜੀਆਂ ਨੂੰ ਚੈਨ ਨਹੀਂ ਲੈਣ ਦਿੰਦੇ। ਇਹ ਕਹਿੰਦੀ ਜਗਰੂਪ ਕੌਰ ਦੇ ਆਪਣੇ ਹੰਝੂ ਪੂੰਝੇ। ਉਹਨਾਂ ਦੀ ਚਾਹ ਠੰਡੀ ਹੋ ਚੁੱਕੀ ਸੀ। ਜਰਨੈਲ ਨੂੰ ਰੋਟੀ ਵਾਸਤੇ ਉਸਦੀ ਭੈਣ ਨੇ ਬੜਾ ਜ਼ੋਰ ਲਗਾਇਆ, ਪਰ ਉਸ ਦਾ ਦਿਲ ਨਾ ਮੰਨਿਆ। ਜਰਨੈਲ ਸਿੰਘ ਨੇ ਵਿਦਾਈ ਮੰਗੀ, ਕਿਉਂਕਿ ਸ਼ਾਮ ਵਾਲੀ ਰੇਲ ਗੱਡੀ 'ਤੇ ਉਸਨੇ ਆਪਣੀ ਪਤਨੀ ਨੂੰ ਦਵਾਈ ਦਿਵਾਉਣ ਲਈ ਬੀਕਾਨੇਰ ਜਾਣਾ ਸੀ। ਘਰ ਵੜਦੇ ਸਾਰ ਹੀ ਉਸਦੀ ਪਤਨੀ ਨੇ ਪਾਣੀ ਦਾ ਗਲਾਸ ਦਿੰਦਿਆਂ ਉਸ ਨੂੰ ਪੁੱਛਿਆ, "ਕੀ ਗੱਲ ਸੀ ਜੋ ਜਗਰੂਪ ਇੰਨੀ ਪਰੇਸ਼ਾਨ ਸੀ?" ਜਰਨੈਲ ਨੇ ਪਾਣੀ ਦੀਆਂ ਦੋ ਘੁੱਟਾਂ ਪੀਣ ਤੋਂ ਬਾਅਦ ਕਿਹਾ, "ਸਮਾਂ ਬੜਾ ਬਲਵਾਨ ਹੈ। ਜਦੋਂ ਇਸ ਦਾ ਪਹੀਆ ਘੁੰਮਦਾ ਹੈ ਤਾਂ ਇਹ ਕਿਸੇ ਨੂੰ ਨਹੀਂ ਬਖਸ਼ਦਾ। ਬੱਸ ਉਹੀ ਜਗਰੂਪ ਦਾ ਸੱਚ ਹੈ। ਕਾਲ ਨੇ ਆਪਣਾ ਰੰਗ ਵਿਖਾ ਦਿੱਤਾ ਹੈ।" ਆਹੋ, ਇਹ ਤਾਂ ਹੋਣਾ ਹੀ ਸੀ। ਉਦੋਂ ਤਾਂ ਜਗਰੂਪ ਕਿਸੇ ਨੂੰ ਬੰਦਾ ਨਹੀਂ ਸਮਝਦੀ ਸੀ। ਹਰ ਵਕਤ ਆਪਣੇ ਟੱਬਰ ਤੇ ਬੱਚਿਆਂ ਨੂੰ ਸਲਾਹੁੰਦੀ ਰਹਿੰਦੀ ਸੀ ਤੇ ਆਹ ਬਲਰਾਜ ਦੀਆਂ ਤਾਰੀਫ਼ਾਂ ਕਰਦੀ ਨਹੀਂ ਥੱਕਦੀ ਸੀ। ਸਾਡੇ ਬੱਚਿਆਂ ਨੂੰ ਨਲਾਇਕ ਤੇ ਪਛੜੇ ਹੋਏ ਦੱਸਦੀ ਸੀ। ਅਸੀਂ ਤੇ ਸਾਡੀ ਔਲਾਦ ਤਾਂ ਹਾਲਾਤ ਦੇ ਮਾਰੇ ਹੋਏ ਹਾਂ, ਫਿਰ ਵੀ ਸਾਡੇ ਬੱਚੇ ਉਹਨਾਂ ਤੋਂ ਹਜ਼ਾਰ ਗੁਣਾ ਚੰਗੇ ਨੇ। ਘੱਟੋ-ਘੱਟ ਬਲਰਾਜ ਦੀ ਤਰ੍ਹਾਂ ਤਾਂ ਬਿਲਕੁਲ ਨਹੀਂ ਹੈਗੇ। ਆਹੋ, ਜਗਰੂਪ ਦੀ ਮਾਨਸਿਕਤਾ ਉਦੋਂ ਬੜੀ ਨੀਵੀਂ ਸੀ। ਜਰਨੈਲ ਨੇ ਆਪਣੀ ਪਤਨੀ ਦੀ ਗੱਲ ਦੀ ਹਾਮੀ ਭਰਦਿਆਂ ਕਿਹਾ। ਜਗਰੂਪ ਨੂੰ ਆਪਣੇ NRI ਪੁੱਤ ਤੇ ਡਾਲਰਾਂ ਦੀ ਕਮਾਈ ਦਾ ਬੜਾ ਘਮੰਡ ਸੀ। ਆਖਦੀ ਸੀ, "ਤੁਸੀਂ ਤਾਂ ਇਹ 100 ਜਨਮਾਂ ਵਿੱਚ ਵੀ ਨਹੀਂ ਦੇਖ ਸਕਦੇ, ਕਮਾਉਣੇ ਤਾਂ ਦੂਰ ਦੀ ਗੱਲ ਹੈ।" ਇਹਨਾਂ ਗੱਲਾਂ ਕਰਕੇ ਉਹ ਸਾਰੇ ਰਿਸ਼ਤੇਦਾਰਾਂ ਨਾਲੋਂ ਟੁੱਟ ਗਈ ਸੀ, ਜੋ ਹੁਣ ਬੈਠੀ ਦੇਖਦੀ ਹੈ ਕਿ ਕੋਈ ਮੇਰਾ ਪਤਾ ਨਹੀਂ ਲੈਂਦਾ। ਉਂਝ ਜੇ ਉਹਨਾਂ ਕੋਲ ਉਸ ਸਮੇਂ ਚਾਰ ਪੈਸੇ ਸਨ ਤਾਂ ਕੀ ਹੋਇਆ, ਰੋਟੀ ਤਾਂ ਸਾਰੇ ਹੀ ਖਾ ਕੇ ਸੌਂਦੇ ਨੇ, ਕੋਈ ਚੋਪੜੀ ਤੇ ਕੋਈ ਅਣਚੋਪੜੀ। ਬਈ ਮੈਂ ਤਾਂ ਇੱਕ ਗੱਲ ਜਾਣਦੀ ਆਂ ਕਿ ਬੰਦੇ ਨੂੰ ਕਦੇ ਵੀ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਆਉਣ ਵਾਲੇ ਕੱਲ੍ਹ ਤੋਂ ਜ਼ਰੂਰ ਡਰਨਾ ਚਾਹੀਦਾ ਹੈ, ਪਤਾ ਨਹੀਂ ਕਿਹੋ ਜਿਹਾ ਸਮਾਂ ਆ ਜਾਵੇ। ਜਰਨੈਲ ਸਿੰਘ ਦੀ ਪਤਨੀ ਨੇ ਸਾਰਾ ਕੁਝ ਇੱਕੋ ਸਾਹੇ ਬਿਆਨ ਕਰ ਦਿੱਤਾ। ਜਰਨੈਲ ਅਜੇ ਵੀ ਕਾਲਚੱਕਰ ਬਾਰੇ ਸੋਚ ਰਿਹਾ ਸੀ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਵੀ ਕਦੇ ਵੀ ਕਿਸੇ ਦਾ ਬੁਰਾ ਨਾ ਸੋਚੋ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।